ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੇਕਰ ਤੁਸੀਂ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਵਾਸਤੇ ਹੈ। ਜੀ ਹਾਂ, ਜੇਕਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਤੁਸੀਂ ਨਤਮਸਤਕ ਹੋਣ ਵਾਸਤੇ ਆ ਰਹੇ ਹੋ ਤਾਂ ਆਨਲਾਈਨ ਬੁਕਿੰਗ ਕਰਵਾਉਣ ਤੋਂ ਪਹਿਲਾਂ ਤੁਹਾਨੂੰ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਆਨਲਾਈਨ ਠੱਗਾਂ ਵੱਲੋਂ ਇੱਕ ਵੱਖਰਾ ਠੱਗੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਜਿਸ 'ਚ ਸਾਰਾਗੜ੍ਹੀ ਸਰਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਵੱਲ ਆਉਣ ਵਾਲੇ ਇੱਕ ਹੋਰ ਸਰਾਂ ਦੇ ਨਾਂ ਤੇ ਠੱਗੀਆਂ ਵੱਜ ਰਹੀਆਂ ਨੇ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਾਵਾਂ ਦੇ ਮੈਨੇਜਰ ਵੱਲੋਂ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ ਅਤੇ ਇਹ ਸ਼ਿਕਾਇਤ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਖੁਦ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਹਰਕਤ ਵਿੱਚ ਆਉਂਦਿਆਂ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸਰਾਵਾਂ ਦੇ ਮੈਨੇਜਰ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿੱਦਾਂ ਹੀ ਗਰਮੀ ਦੀਆਂ ਛੁੱਟੀਆਂ ਹੋਈਆਂ ਨੇ ਤਾਂ ਲੋਕ ਵੱਧ ਚੜ੍ਹ ਕੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕਾਂ ਨੇ ਆ ਕੇ ਸ਼ਿਕਾਇਤ ਦਰਜ ਕਰਵਾਈ ਕਿ ਆਨਲਾਈਨ ਉਹਨਾਂ ਦੇ ਨਾਲ ਠੱਗੀ ਹੋ ਰਹੀ ਹੈ। ਇੱਥੋਂ ਤੱਕ ਕਿ ਇੱਕ ਵਿਅਕਤੀ ਵੱਲੋਂ ਪਹਿਲਾਂ ਤਾਂ 3100 ਰੁਪਏ ਸਰਾਵਾਂ ਦੇ ਨਾਂ ਤੇ ਆਪਣੇ ਅਕਾਊਂਟ ਵਿੱਚ ਟ੍ਰਾਂਸਫਰ ਕਰਵਾਏ, ਉਸ ਤੋਂ ਬਾਅਦ ਸਾਰੇ ਪੈਸੇ ਉਹਨਾਂ ਤੋਂ ਹੜੱਪ ਲਏ ਗਏ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵੱਲੋਂ ਪੁਲਿਸ ਕਮਿਸ਼ਨਰ ਨੂੰ ਜੋ ਹੈ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਪੁਲਿਸ ਕਮਿਸ਼ਨਰ ਨੇ ਵੀ ਤੁਰੰਤ ਕਾਰਵਾਈ ਕਰਨ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਹੈ। ਇੱਥੇ ਦੱਸ ਦਈਏ ਕਿ ਉਹਨਾਂ ਨੇ ਵੀ ਕਿਹਾ ਕਿ ਇਹ ਪਹਿਲੀ ਵਾਰ ਨਹੀਂ ਕਿ ਸਰਾਵਾਂ ਦੇ ਨਾਂ ਤੇ ਠੱਗੀ ਮਾਰੀ ਗਈ ਹੋਵੇ, ਠੱਗੀ ਦਾ ਸ਼ਿਕਾਰ ਕਿਸੇ ਵੀ ਵਿਅਕਤੀ ਨੂੰ ਬਣਾਇਆ ਗਿਆ ਹੋਵੇ। ਇੱਥੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆ ਚੁੱਕੇ ਨੇ, ਜਿਸ ਵਿੱਚ ਠੱਗੀ ਦਾ ਸ਼ਿਕਾਰ ਲੋਕ ਸਰਾਵਾਂ ਦੇ ਨਾਂ ਤੇ ਬਣ ਚੁੱਕੇ ਨੇ। ਉਹਨਾਂ ਕਿਹਾ ਕਿ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜੇਕਰ ਕੋਈ ਵੀ ਵਿਅਕਤੀ ਕਮਰਾ ਬੁੱਕ ਕਰਵਾਉਂਦਾ ਹੈ ਤਾਂ ਉਹ ਕਿਸੇ ਵੀ ਕਮਰੇ ਦੀ ਰਸੀਦ ਜੇਕਰ ਉਹਨਾਂ ਨੂੰ ਨਹੀਂ ਮਿਲਦੀ, ਉੱਥੇ ਬੁਕਿੰਗ ਨਾ ਕਰਵਾਉਣ। ਉਧਰ ਹੀ ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਦੱਸਿਆ ਜਾਣਕਾਰੀ ਦਿੰਦੇ ਹੋਏ ਕਿ ਉਹਨਾਂ ਨੂੰ ਸ਼ਿਕਾਇਤ ਮਿਲ ਚੁੱਕੀ ਹੈ ਤੇ ਉਹ ਬਣਦੀ ਕਾਰਵਾਈ ਕਰਨਗੇ ਅਤੇ ਜੋ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਲਦ ਸਲਾਖਾਂ ਪਿੱਛੇ ਭੇਜ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਗੁਰਪ੍ਰੀਤ ਸਿੰਘ, ਮੈਨੇਜਰ ਸਰਾਵਾਂ। ਮੇਰੇ ਕੋਲ ਦਰਬਾਰ ਸਾਹਿਬ ਨਾਲ ਸੰਬੰਧਿਤ ਜਿਹੜੀਆਂ ਸਰਾਵਾਂ, ਉਹਨਾਂ ਦੀ ਮੈਨੇਜਮੈਂਟ ਮੇਰੇ ਕੋਲ ਆ ਤੇ ਇਹਦੇ 'ਚ ਜਿਹੜੀਆਂ ਸਾਡੀਆਂ ਕੋਈ ਦੋ ਜਿਹੜੀਆਂ ਸਰਾਵਾਂ ਆਨਲਾਈਨ ਆ, ਮਾਤਾ ਗੰਗਾ ਜੀ ਨਿਵਾਸ ਤੇ ਸਾਰਾਗੜ੍ਹੀ ਨਿਵਾਸ। ਸਾਰਾਗੜ੍ਹੀ ਨਿਵਾਸ ਜਿਹੜੀ ਆ, ਉਹ ਤੇ ਪਹਿਲਾਂ ਵੀ 8 ਮਹੀਨੇ ਪਹਿਲਾਂ ਜਿਹੜੀ ਸਾਈਬਰ ਠੱਗ ਨੇ ਠੱਗੀ ਮਾਰੀ ਸੀ, ਉਹਦੀ ਕੰਪਲੇਂਟ ਆ ਚੁੱਕੀ ਸੀ। ਉਹਦੇ ਤੇ ਤਕਰੀਬਨ ਕਾਰਵਾਈ ਪੁਲਿਸ ਨੇ ਕਰਦਿਆਂ ਉਹਦਾ ਅਕਾਊਂਟ ਬੰਦ ਜ਼ਰੂਰ ਹੋਇਆ, ਪਰ ਬੰਦਾ ਟਰੇਸ ਨਹੀਂ ਹੋਇਆ। ਹੁਣ ਵੀ ਆ 4-5 ਦਿਨ ਤੋਂ ਲਗਾਤਾਰ ਸਾਡੇ ਕੋਲ ਕੰਪਲੇਂਟ 10 ਕੰਪਲੇਂਟ ਆ ਚੁੱਕੀਆਂ ਨੇ ਤੇ ਕਾਫੀ ਉਹ ਜਿਹੜੇ ਆਪਣੇ QR code ਦੇ ਥਰੂ ਪੈਸੇ ਜਿਹੜੇ ਆਪਣੇ ਅਕਾਊਂਟ 'ਚ ਪਵਾ ਚੁੱਕਾ। ਉਹ ਆਪਣਾ WhatsApp ਤੇ ਨੰਬਰ ਜਾਰੀ ਕਰਦਾ, WhatsApp ਤੇ ਉਹਨੂੰ ਕਾਲ ਹੁੰਦੀ, ਜਦੋਂ ਉਹ ਪੈਸੇ ਪਵਾ ਲੈਂਦਾ WhatsApp number ਬੰਦ ਕਰ ਦਿੰਦਾ ਤੇ ਸੰਗਤਾਂ ਨੂੰ ਗੁੰਮਰਾਹ ਕਰੀ ਜਾਂਦਾ। ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਚੱਲਦੀਆਂ, ਜਿਹੜੀਆਂ ਸਾਡੀਆਂ ਆਨਲਾਈਨ ਬੁਕਿੰਗ ਦੀਆਂ ਸਾਈਟ ਆ, ਉੱਤੇ ਹੀ ਕਮਰਾ ਬੁੱਕ ਕੀਤਾ ਜਾਵੇ ਤਾਂ ਜੋ ਲੋਕ ਠੱਗੀ ਦਾ ਸ਼ਿਕਾਰ ਨਾ ਹੋਣ।
ਕੀ ਲੱਗਦਾ ਕਿ ਇਸ ਤਰ੍ਹਾਂ ਦੇ ਸਾਈਬਰ ਠੱਗ ਦੇ ਪਹਿਲਾਂ ਵੀ ਸ਼ਿਕਾਰ ਬਣ ਚੁੱਕੇ ਨੇ ਔਰ ਛੁੱਟੀਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਹੋਰ ਵੀ ਸ਼ਿਕਾਰ ਬਣ ਸਕਦੇ ਨੇ ਲੋਕ?
ਐਕਚੁਅਲੀ ਗੁਰੂ ਘਰ ਜਿਹੜੇ ਆ ਸੌਫਟ ਕਾਰਨਰ ਹੁੰਦੇ ਆ, ਜਿਹੜੀ ਸੰਗਤਾਂ ਨੂੰ ਜਲਦੀ ਗੁੰਮਰਾਹ ਜਿਹੜੇ ਸਾਈਬਰ ਠੱਗ ਕਰ ਲੈਂਦੇ ਹਨ। ਸੰਗਤਾਂ ਜਿਹੜੀਆਂ ਠੱਗੀ ਦਾ ਸ਼ਿਕਾਰ ਛੇਤੀ ਹੋ ਜਾਂਦੀਆਂ ਨੇ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਹੈ ਕਿ ਇੱਥੇ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ ਅਤੇ ਇੱਥੇ ਸਖਤ ਕਾਰਵਾਈ ਇਹੋ ਜਿਹੀ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ 'ਚ ਕੋਈ ਹੋਰ ਕੋਈ ਇਹੋ ਜਿਹਾ ਠੱਗ ਪੈਦਾ ਨਾ ਹੋ ਸਕੇ।
ਔਰ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ?
ਸੀਪੀ ਸਾਹਿਬ ਨੇ ਤੇ ਜਿਹੜੇ ਆਪਣੇ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੇ ਇਮੀਡੀਏਟਲੀ ਕਾਰਵਾਈ ਹੋਊਗੀ। ਸਾਈਬਰ ਸੈੱਲ ਇਹਨਾਂ ਦੇ ਕੋਈ ਹੈਗੇ ਜਿਹੜੇ, ਉਹਨਾਂ ਦੇ ਥਰੂ ਇਹ ਸਾਈਬਰ ਠੱਗ ਜਲਦੀ ਹੀ ਲੱਭ ਕੇ ਉਹਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। Thank you.
Sir, जो आज एक कंप्लेंट दी गई है एसजीपीसी की तरफ से, क्या कंप्लेंट है और किस चीज़ की कंप्लेंट जो है वो दी गई है?
एक कंप्लेंट दी गई है आज जनरल मैनेजर सारागढ़ी सरा से की तरफ से। उन्होंने हमें कंप्लेंट में लिखा है कि जो भी कोई सारागढ़ी सरा के कमरे जो बुक कराते हैं, उनके कमरे नहीं बुक हो रहे और पैसे और की अकाउंट में जा रहे हैं। क्यूआर कोड वगैरह ऑनलाइन दिया हुआ है, तो वो हम वेरीफाई करते हैं कि कौन ऐसे फ्रॉड कर रहा है। तो अभी कंप्लेंट आई है और हम उसको साइबर विंग में भेज के उसकी पूरी जांच पड़ताल करेंगे।
क्या सर, लगता नहीं सॉफ्ट टारगेट है, क्योंकि छुट्टियां पड़ चुकी है गर्मियों की, इसीलिए लोग जो है ऐसे काम जो कर रहे हैं, साइबर क्राइम खासतौर पर?
देखो, ये सारे जगह, काफ़ी जगह पर फ्रॉड हो रहे हैं, जैसे अमेज़न वगैरह पे भी और भी कई जगहों पे फॉल्स क्यूआर कोड दे के या फॉल्स वेबसाइट बना के। तो punjab police ने काफ़ी हद तक काफ़ी साइबर क्राइम केसेस सॉल्व किए हैं और सक्सेसफुल भी रही है काफ़ी हद तक। और हम ये भी मुझे यकीन है कि हम ये भी सॉल्व करेंगे।
सर, केस रजिस्टर कर लिया गया है अभी?
मैं अभी तो कंप्लेंट आई है।
जी।
हाँ जी।
तो सर, कब तक केस रजिस्टर हो जाएगा, कब तक ये लोग जो पकड़े जा सकते हैं?
अभी बस मार्क कर दिए साइबर विंग को।
जी।
तो जैसे जो भी आगे प्रोग्रेस होगी केस की, we'll let you know.
Sir, लोगों को क्या अपील करना चाहेंगे?
लोगों को यही अपील करना चाहूँगा कि थोड़ा अपना सतर्क रहें, थोड़ा वेरीफाई करके पैसे डालें। कल सारागढ़ी सरा में नहीं, वैसे भी जहाँ पे भी ऑनलाइन आप शॉपिंग या ऑनलाइन ट्रांजैक्शंस कुछ भी ऑनलाइन करते हैं, जहाँ पे मनी की इन्वॉल्वमेंट है, अपना एड्रेस और credit card number, debit card number थोड़ा ध्यान से दें वहाँ पे।
Thank you so much.
Subscribe to One India channel and never miss an update.